ਕਿੱਦਾਂ?
ਠੀਕ ਆ।
ਮੈਂ ਕਿਹਾ ਮੁਬਾਰਕਾਂ ਨਵੇਂ ਸਾਲ ਦੀਆਂ।
ਨਵੇਂ ਸਾਲ ਦੀਆਂ ਮੁਬਾਰਕਾਂ।
ਸਾਰਿਆਂ ਨੂੰ ਦੇ ਦੇ ਮੁਬਾਰਕਾਂ ਤੋਂ ਮੁਬਾਰਕਾਂ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਮੁਬਾਰਕਾਂ।
ਠੀਕ ਹੈ, ਚਾਹ ਚਾਚਾ ਬਣਾਉਣ ਡਿਆ ਆ ਅਸੀਂ।
ਆਪਣੇ ਵੈਰੀਏ ਨੂੰ ਮੁਬਾਰਕਾਂ ਜ਼ਿਆਦਾ।
ਆਹੋ ਠੀਕ ਵਾ। ਮੈਂ ਕਿਹਾ ਅੱਜ ਇਹ ਜਦੋਂ ਚਾਹ ਬਣ ਰਹੀ ਆ ਤੇ ਲੰਗਰ ਲਾਉਣਾ ਅੱਜ?
ਠੀਕ ਹੈ। ਚਾਹ ਬਣ ਰਹੀ ਆ।
ਹਾਂ ਹੈ, ਰਮਨ ਦੀ ਚਾਹ ਕੀ ਆ, ਸਹੀ ਗੱਲ ਵਾ।
ਰਮਨ ਤੋਂ ਉੱਤੇ ਚਾਹ ਬਣ ਰਹੀ ਹੈ। ਰਮਨ ਦੀ ਚਾਹ ਕੀ ਹੈ? ਸਹੀ ਗੱਲ।
ਤੇ ਨਵੇਂ ਸਾਲ ਤੇ ਚਾਹ ਦਾ ਲੰਗਰ ਤੇ ਆਪਣਾ ਨਾਲ ਸਮੋਸੇ ਤੇ ਗੁਲਾਬ ਜਾਮਣਾ।
ਨਵੇਂ ਸਾਲ ਦੇ ਚਾਹ ਦਾ ਲੰਗਰ ਜਿਹਨੇ ਖਾਣਾ ਉਹ ਤਾਂ ਮੋੜ ਕੇ ਨਹੀਂ ਲਿਆਉਣਾ।
ਹਾਂ ਹਾਂ,
ਜਿਹਨਾਂ ਨੇ ਹੁਣ ਨਹੀਂ ਰੋਟੀ ਖਾ- ਖਾਧੀ ਹੋਣੀ ਕਈਆਂ ਨੇ।
ਆਹੋ।
ਇਹਨਾਂ ਤਾਂ ਮੇਰਾ ਮੇਰਾ ਕਿਹਾ ਰਾਤ ਦਾ ਪੰਮੇ ਦਾ, ਦੂਜੇ ਦੂਜੇ ਮੁੰਡੇ ਨੂੰ।
ਕਿਹਨਾਂ ਨੂੰ? ਅੱਛਾ, ਸੰਜੋਗ ਨੂੰ। ਅੱਛਾ ਅੱਛਾ, ਠੀਕ ਵਾ। ਤੇ ਸਮੋਸਾ ਤੇ ਹੋਰ ਕੀ ਮੈਂ ਚੀਜ਼ਾਂ ਕਿਹੜੀਆਂ ਕਿਹੜੀਆਂ ਖਾਣ ਵਾਲੀਆਂ?
ਉਹ ਇਹ ਕਿਹਾ ਕਾਲੀਆਂ ਗੁਲਾਬ ਜਾਮਣਾ ਕਿੱਦਾਂ ਦੀਆਂ।
ਸਟੀਲ ਸਟੀਲ ਰੰਗੀਆਂ? ਨਹੀਂ ਨਹੀਂ, ਕਾਲੀਆਂ ਗੁਲਾਬ ਜਾਮਣਾ ਤੇ ਸਮੋਸੇ ਆ ਹਨਾ।
ਰੋੜੀ ਵਾਲੀ ਜਗ੍ਹਾ ਤੇ ਮੈਂ ਕਿਹਾ ਲੱਡੂ ਨੂੰ ਵੀ ਕਰਦੇ ਹੁਣ ਆਈ ਵੀ।
ਕੋਈ ਨਹੀਂ, ਲੱਡੂ ਵੀ ਆ ਜਾਊਗਾ। ਤੇ ਠੀਕ ਵਾ ਹੈ।
ਠੀਕ ਹੈ, ਠੀਕ ਹੈ।
ਬਾਬਾ ਰੂੜੀ ਵਾਲਾ ਤੇ ਉਹਦੇ ਉੱਤੇ ਚਾਹ ਤੇ ਸਮੋਸਿਆਂ ਦਾ ਲੰਗਰ। ਹਾਂਜੀ ਯਾਦਵ ਜੀ, ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਤੁਹਾਨੂੰ।
ਮੁਬਾਰਕਾਂ ਮੁਬਾਰਕਾਂ ਭਾਜੀ ਤੁਹਾਨੂੰ ਵੀ।
ਹੈਂ, ਤੇ ਦੋ ਬੋਲ ਹੋ ਜਾਣ ਵੀਡੀਓ 'ਚ।
ਬੋਲ ਹੁਣ ਮੈਂ ਕੀ ਬੋਲਾਂ ਯਾਰ।
ਨਹੀਂ, ਮੁਬਾਰਕਾਂ ਦੇ ਨਾ ਜਿਹੜੇ ਬੰਦੇ ਦੇਖਦੇ ਆ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਤੇ ਆ ਕੋਈ ਵੀ ਬਿਜਲੀ ਦਾ ਕੰਮ ਹੋਵੇ ਤਾਂ ਤੁਸੀਂ ਸੁਰਿੰਦਰ ਨੂੰ ਦੱਸ ਸਕਦੇ ਆ, ਨੰਬਰ ਬੋਲ ਦੇ।
ਨੰਬਰ ਤਿਰਾਸੀ ਛੇ ਸੱਤ ਉਣੰਜਾ ਇੱਕ ਸੌ ਛਪੰਜਾ।
ਠੀਕ ਵਾ। ਤੇ ਇਹ ਬੰਦਾ ਸਾਡਾ ਤਾਂ ਆਪਣਾ ਕਰਦਾ ਬਿਜਲੀ ਦਾ ਕੰਮ ਬਹੁਤ ਵਧੀਆ, ਠੀਕ ਹੈ ਜੀ। ਤੇ ਚਲੋ ਤੂੰ ਆਇਆ ਉੱਥੇ ਰੁਕਿਆ ਨਹੀਂ, ਕੀ ਗੱਲ?
ਹੈ ਮੈਂ ਮਾੜਾ ਜਿਹਾ ਸਪੀਕਰ ਲੈਣ ਜਾਣਾ।
ਉੱਥੇ ਅੱਛਾ, ਸਪੀਕਰ ਲੈਣ ਜਾਣਾ, ਠੀਕ ਆ। ਕਿੱਥੋਂ? ਠੀਕ ਆ ਠੀਕ ਆ। ਤੇ ਮੈਂ ਚੱਲਿਆ ਜਗ੍ਹਾ ਤੇ, ਤੇ ਦੇਖੀਏ ਘਰ ਦੇ ਆਉਂਦੇ ਆ ਬਾਅਦ ਵਿੱਚੋਂ, ਤੇ ਮੈਂ ਪਹਿਲਾਂ ਜਾ ਕੇ ਦੇਖਾਂ ਕੀ ਕਰਦੇ। ਉਹਦਾ ਤਾਂ ਬੰਦੇ ਪਹੁੰਚੇ ਆ। ਉਹ ਗੱਡੀ ਖੜੀ ਉੱਥੇ ਜਾ ਕੇ। ਇਹ ਨਵੇਂ ਸਾਲ ਦਾ ਜਿਹੜਾ ਪਹਿਲਾ ਦਿਨ ਹੁੰਦਾ ਆ, ਉਹਦੇ ਉੱਤੇ ਲੰਗਰ ਲਾਉਂਦੇ ਆ ਸਾਡੇ ਬੰਦੇ, ਤੇ ਮਿਲਾਉਣਾ ਮੈਂ ਤੁਹਾਨੂੰ ਉਹਨਾਂ ਨੂੰ ਵੀ। ਸੋ ਤੁਸੀਂ ਬਲੌਗ ਦੇ ਵਿੱਚ ਬਣੇ ਰਹੋ। ਤੇ ਮੁਬਾਰਕਾਂ ਭਾਈ ਬਹੁਤ ਬਹੁਤ ਨਵੇਂ ਸਾਲ ਦੀਆਂ। ਇਹ ਆਪਾਂ ਹਰ ਸਾਲ ਦੀ ਤਰ੍ਹਾਂ ਹੀ ਲਾਉਂਦੇ ਆ ਇੱਥੇ ਹਨਾ। ਕਿੰਨੇ ਸਾਲ ਹੋ ਗਏ ਆਪਾਂ ਨੂੰ?
ਹਾਂਜੀ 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 ਹੋ ਹੀ ਗਏ ਹੋਣੇ ਬਾਰਾਂ ਪੰਦਰਾਂ ਸਾਲ।
ਤੇ ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਨਿਆਣੇ ਰਲ ਮਿਲ ਕੇ ਉਦਮ ਕਰ ਲੈਂਦੇ ਆ। ਇਹ ਸਹਿਜ, ਰੀਟਾ, ਰਾਜਾ ਉਦੋਂ ਤੋਂ ਸ਼ੁਰੂ ਕੀਤਾ ਸੀਗਾ ਤੇ ਮਹਾਰਾਜ ਕਿਰਪਾ ਕੀਤੀ ਉਹ ਆਹ ਤੇ ਹੁਣ ਸਾਡੇ ਕੋਲ ਦਸ ਕੋ ਜਿੰਨਾ ਕੁ ਹੁੰਦਾ ਸਾਲ ਬਾਅਦ।
ਅੱਛਾ ਅੱਛਾ ਜੀ ਹਾਂਜੀ
ਚਲੋ ਪਹਿਲਾਂ ਤਾਂ ਲੰਗਰ ਪਾਣੀ ਚਲਾਈਦਾ ਸੀ, ਐਤਕੀ ਫਿਰ ਗੁਲਾਬ ਜਾਮਣਾ, ਸਮੋਸੇ ਤੇ ਚਾਹ ਨਾਲ ਕਰ ਦਿੱਤੀ।
ਹਾਂਜੀ। ਚਲੋ ਬਹੁਤ ਵਧੀਆ। ਨਹੀਂ, ਬਹੁਤ ਵਧੀਆ ਬਹੁਤ ਵਧੀਆ।
ਸਭ ਤੋਂ ਪਹਿਲਾਂ ਸਾਰੇ ਗੁਰਮੁਖ ਪਿਆਰੇ ਜਿਹੜੇ ਕੋ ਦੇਖਣ ਵਾਲੇ ਆ ਜਾਂ ਜਿਨ੍ਹਾਂ ਨੇ ਦੇਖਣਾ ਆ, ਉਹਨਾਂ ਨੂੰ ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਸਮਾਪਤੀ ਹੋਇਆ ਤੇ ਦੋ ਹਜ਼ਾਰ ਛੱਬੀ ਆ ਜਿਹੜਾ ਉਹ ਚੜ੍ਹਿਆ।
ਹਾਂਜੀ
ਪ੍ਰਮਾਤਮਾ ਸਭ ਨੂੰ ਖੁਸ਼ੀਆਂ, ਤੰਦਰੁਸਤੀਆਂ ਦੇਹ ਅਰੋਗਤਾ ਦਾਨ, ਕਮਾਈਆਂ 'ਚ ਬਰਕਤਾਂ। ਸਾਰੇ ਦੇਸਾਂ ਪ੍ਰਦੇਸਾਂ ਦੇ ਵਿੱਚ ਜਿਹੜੇ ਸਾਡੇ ਪਰਿਵਾਰ ਬੈਠੇ ਨੇ, ਸਾਡੇ ਗੁਰਮੁਖ ਪਿਆਰੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਅਤੇ ਕਮਾਈਆਂ 'ਚ ਬਰਕਤਾਂ।
ਹਾਂਜੀ ਹਾਂਜੀ,
ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਅੱਗੋਂ ਤੋਂ ਤਰੱਕੀਆਂ ਬਖਸ਼ਿਸ਼ ਕਰਨ ਪਰਮਾਤਮਾ ਸਾਰੇ ਬੱਚਿਆਂ ਨੂੰ, ਚੜ੍ਹਦੀ ਕਲਾ ਰਵੇ, ਸਾਰਿਆਂ ਦੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਰਵੇ। ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਉਹ ਲਿਫਾਫਾ ਸੀਗਾ ਦੂਜਾ।
ਇੱਧਰੋਂ ਜਿੱਦਾਂ ਪਿੰਡੋਂ ਚਾਹ ਪਾਣੀ ਛਕਾ ਦੇਣਾ, ਜਿਹੜਾ ਰਾਹ ਤੋਂ ਲੰਘਦਾ ਆ ਉਹਨੂੰ ਚਾਹ ਪਾਣੀ ਛਕਾ ਦੇਣਾ, ਬਾਕੀ ਸਾਡੇ ਖੂਹ ਵਾਲੇ ਹੋ ਜਾਣੇ ਆ। ਤੇ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਅੱਜ ਸਾਲ ਦਾ ਪਹਿਲਾ ਬਲੌਗ ਇਹ, ਤੇ ਚਲੋ ਚਾਹ ਪਾਣੀ ਦੇ ਨਾਲ ਕਰਨਾ ਆ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਦੀ, ਹਨਾ। ਤੇ ਬਾਕੀ ਗਾਂਹ ਹੌਲੀ ਹੌਲੀ ਜਿੱਦਾਂ ਵੱਧਦੀਆਂ ਗਈਆਂ ਵੀਡੀਓ ਤਾਂ ਜ਼ਰੂਰ ਪਿਆਰ ਦਿਓ, ਹਨਾ। ਤੇ ਆਹ ਸਾਰਾ ਹੈਗਾ ਸਿਸਟਮ। ਬਾਕੀ ਨਹੀਂ ਆਏ?
ਉਹ ਆਂਦੇ ਮੋਟਰਸਾਈਕਲ ਨੇ
ਕਿੰਨਾ ਕੁ ਟਾਈਮ ਲੱਗਦਾ? ਰੁਕ ਤਾਂ ਸਹੀ ਦੋ ਮਿੰਟ। ਕਦੋਂ ਆਉਂਦੇ ਬਾਕੀ ਹੁਣ?
ਆਂਦੇ ਮੋਟਰਸਾਈਕਲ ਸਟਾਰਟ ਤਾਂ ਕੀਤਾ।
ਅੱਛਾ ਅੱਛਾ, ਠੀਕ ਵਾ। ਨਿਸ਼ਾਨ ਸਾਹਿਬ ਚੜ੍ਹਦਾ। ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਹਾਂ, ਸਾਨੂੰ ਵੀ ਸਾਨੂੰ ਵੀ ਤੁਹਾਨੂੰ ਵੀ ਤੁਹਾਨੂੰ ਵੀ।
ਹਾਂ ਹਾਂ, ਸਹੀ ਹੈ, ਸਹੀ ਹੈ। ਲਓ ਜੀ, ਸਮੋਸਾ ਤੇ ਗੁਲਾਬ ਜਾਮਣ ਲੰਗਰ ਚੱਲ ਰਿਹਾ। ਮਿਲ ਗਿਆ ਸਾਰਿਆਂ ਨੂੰ? ਚਾਹ ਦੀ ਸੇਵਾ ਚੱਲ ਰਹੀ ਹੈ ਇੱਧਰ ਜੀ। ਲਓ ਜੀ, ਸਾਡਾ ਭਰਾ ਪ੍ਰਦੀਪ ਆਇਆ। ਪ੍ਰਦੀਪ, ਬਹੁਤ ਮੁਬਾਰਕਾਂ ਵੀ ਨਵੇਂ ਸਾਲ ਦੀਆਂ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਨਵੇਂ ਸਾਲ ਦੀਆਂ। ਮਹਾਰਾਜ ਏਦਾਂ ਹੀ ਖੁਸ਼ਹਾਲ ਬਣਾਏ ਰੱਖੇ। ਆਦੀ ਗੱਲ
ਠੀਕ ਹੈ, ਠੀਕ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਠੀਕ ਠਾਕ?
ਬਹੁਤ ਕਿਰਪਾ ਕਿਰਪਾ।
ਅੱਛਾ ਅੱਛਾ। ਲਓ ਜੀ, ਜਗ੍ਹਾ ਤੇ ਸੰਗਤ ਇਕੱਠੀ ਹੋ ਗਈ ਆ ਤੇ ਲੰਗਰ ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲ ਗਿਆ। ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਹਲੇ ਸੰਗਤ ਉੱਦਾਂ ਆਈ ਜਾਂਦੀ ਆ, ਤੇ ਜਿਹੜੇ ਰਾਹਗੀਰ ਵੀ ਜਾਂਦੇ, ਜਿਹੜੇ ਛਕਦੇ ਆ, ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾ ਦਿੰਨੇ ਆ।
ਸਪੈਸ਼ਲ ਗੈਸਟ ਸਾਡਾ ਚਾਚਾ ਪਹੁੰਚ ਚੁੱਕਾ ਆ। ਕਿੱਦਾਂ, ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ।
ਬਹੁਤ ਵਧੀਆ, ਬਹੁਤ ਵਧੀਆ।
ਆਹ ਕੀ ਗੱਲ ਹੋ ਗਈ?
ਇਹ ਕੋਈ ਨੂੰ ਤੇ ਸੀ ਮਾੜੀ ਲੱਗ ਸੀ, ਕੰਮ ਥੋੜਾ ਮਿਲਦਾ, ਉੱਤੇ ਚੜੇ ਪਏ ਆ ਕੰਮਾਂ ਵਾਲੇ।
ਠੀਕ ਠੀਕ ਹੈ, ਠੀਕ ਹੈ। ਹੋਰ ਕਿੱਦਾਂ, ਸਿਹਤ ਠੀਕ ਵਾ?
ਮੈਂ ਸੈੱਟ ਆ।
ਨਵਾਂ ਸਾਲ ਕਿੱਦਾਂ ਹੈ?
ਨਵਾਂ ਸਾਲ ਠੀਕ ਆ। ਨਵਾਂ ਸਾਲ ਠੀਕ ਆ।
ਅੱਛਾ ਅੱਛਾ, ਚਲੋ ਵਧੀਆ, ਚੜ੍ਹਦੀ ਕਲਾ ਰਵੇ ਹਨਾ।
ਚਲੋ ਚਾਹ ਚਾਹ ਛਕੀਏ।
ਚਾਹ ਛਕੋ, ਅੰਦਰ ਆ ਜਾਓ।
ਕੋਈ ਨਾ, ਕੋਈ ਨਾ, ਕੋਈ ਨਾ। ਵਾਹ।
ਹਾਂ ਹਾਂ, ਆ ਜਾਓ ਜੀ। ਮੈਂ ਹੁਣ ਘਰ ਆ ਗਿਆ ਸੀ ਤੇ ਸਾਰਾ ਪ੍ਰੋਗਰਾਮ ਉੱਥੇ ਹੋ ਗਿਆ ਜਿਹੜਾ ਸੀਗਾ, ਚਾਹ ਸਮੋਸਾ ਜੋ ਵੀ ਸੀ। ਤੇ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਫਿਰ ਤੋਂ ਇੱਕ ਵਾਰੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਤੇ ਤੁਸੀਂ ਇਦਾਂ ਹੀ ਵੀਡੀਓ ਦੇਖਦੇ ਰਹੋ। ਅੱਜ ਦਾ ਵਲੌਗ ਇੰਨਾ ਹੀ ਸੀ ਤੇ ਠੀਕ ਹੈ ਜੀ, ਓਕੇ ਬਾਏ।